ਅੱਜ ਜਿਵੇਂ ਅੱਜ ਉਹ ਚੱਲ ਰਿਹਾ, ਉਹ ਚੱਲ ਨਹੀਂ ਰਿਹਾ, ਨੋਟ ਬਦਲ ਗਏ, ਪਤਾ ਨਹੀਂ ਚੱਲਦੇ ਨਹੀਂ ਨੋਟ। ਆ ਟੋਲ ਪਲਾਜ਼ੇ ਤੇ ਆਏ ਕਿਤੇ ਖਰਚਾ ਉਹ ਲਿਆ ਹੀ ਨਹੀਂ ਉਹਨਾਂ ਨੇ ਨੋਟ, ਕਹਿੰਦੇ ਨਾ 500 ਦਾ ਨਹੀਂ ਲੈਣਾ, 1000 ਦਾ ਨਹੀਂ ਲੈਣਾ। ਮੈਂ ਕਿਹਾ ਚਲੋ ਟੋਲ ਤੇ ਫ੍ਰੀ ਹੋਏ ਨਾ 2 ਦਿਨ ਅਸੀਂ ਜਦੋਂ ਆ ਰਹੇ ਸੀ। ਤੇ ਉਹ ਹੁਣ ਕਈ ਬੰਦੇ ਸੋਚਦੇ ਹੋਣਗੇ ਵੀ ਜੇ ਵਾਪਸ ਕਰ ਦਈਏ ਕਿਸੇ ਕੰਮ ਨਹੀਂ ਆਉਣਾ, ਜਮਾ ਪਏ ਆ ਜਿਨ੍ਹਾਂ ਦੇ। ਮੈਂ ਰਾਤ 8:30 ਵਜੇ ਸੀ, ਮੈਨੂੰ ਇੱਕ ਫੋਨ ਆਇਆ ਕਿਸੇ ਬੰਦੇ ਦਾ, ਕਹਿੰਦੇ ਜ਼ਰੂਰੀ ਗੱਲ ਕਰਨੀ ਹੈ। ਮੈਂ ਕਿਹਾ ਹਾਂਜੀ। ਮੈਂ ਜਾਣਦਾ ਉਹਨਾਂ ਨੂੰ ਕੌਣ ਨੇ ਪਰਿਵਾਰ, ਤੇ ਮੈਨੂੰ ਕਹਿੰਦੇ ਅਸੀਂ ਨਾ ਜੀ ਬਾਬਾ ਜੀ 4 ਲੱਖ ਰੁਪਈਆ ਸੇਵਾ ਕਰਨੀ ਸੀ ਤੇ ਸਵੇਰੇ ਆਈਏ। ਮੈਂ ਕਿਹਾ ਇਹਨਾਂ ਨੇ ਤੇ ਕਦੇ 4000 ਨਹੀਂ ਦਿੱਤਾ, ਇਹ 4 ਲੱਖ ਵੀ। ਮੈਂ ਬੜਾ ਹੀ ਹੈਰਾਨ ਹੋਇਆ ਵੀ ਇਹ 4 ਲੱਖ ਕਿੱਥੋਂ ਦੇਣ ਵਾਲੇ ਆ ਗਏ। ਤੇ ਸਵੇਰੇ ਉਹ ਜਦੋਂ ਘੰਟੇ ਕੁ ਬਾਅਦ ਪਤਾ ਲੱਗਾ, ਉਹ ਫਿਰ ਮੇਰੇ ਗੱਲ ਸਮਝ ਚ ਆਈ ਵੀ ਇਹ ਤੇ ਗੱਲ ਹੀ ਕੁਝ ਹੋਰ ਹੈ। ਕਾਲਾ ਧਨ ਬਾਹਰੋਂ ਤੇ ਪਤਾ ਨਹੀਂ ਆਉਣਾ ਕਿ ਨਹੀਂ, ਅੰਦਰੋਂ ਬਹੁਤ ਨਿਕਲੇਗਾ ਹੁਣ। ਬਾਹਰ ਦਾ ਤੇ ਪਤਾ ਨਹੀਂ, ਪਰ ਅੰਦਰੋਂ ਕਾਲਾ ਧਨ। ਅੱਜ ਅਖਬਾਰ ਦੀ ਖਬਰ ਸੀ ਜਗਬਾਣੀ ਵਿੱਚ, ਤੁਸੀਂ ਪੜ੍ਹ ਕੇ ਵੇਖੋ ਕਿ ਸੱਚ ਹਵਾਲਾ ਵੀ ਦੇ ਦਈਏ ਕਈ ਵਾਰੀ ਵੀ ਆਪਣੇ ਕੋਲੋਂ ਤੇ ਨਹੀਂ, ਗੱਲਾਂ ਉੱਡ ਬਹੁਤ ਰਹੀਆਂ ਨੇ ਨਾ, ਉੱਡਦੀਆਂ ਬਹੁਤ ਨੇ ਗੱਲਾਂ। ਅਖਬਾਰ ਦੀ ਖਬਰ ਕਿ ਬੁਢਲਾਡੇ ਦੇ ਵਿੱਚ ਇੱਕ ਬੜਾ ਤਕੜਾ ਸੇਠ ਤੇ ਘਾਟੇ 'ਚ ਜਾ ਰਿਹਾ ਸੀ ਪਿਛਲੇ 3-4 ਮਹੀਨਿਆਂ ਤੋਂ, ਘਾਟੇ 'ਚ, ਬੜਾ ਦੁਖੀ, ਰੋ ਰੋ ਬੁਰਾ ਹਾਲ ਉਹਦਾ ਹੋਇਆ, ਡਿਪਰੈਸ਼ਨ 'ਚ ਚਲਿਆ ਗਿਆ, ਗੋਲੀ ਖਾਂਦਾ ਰੋਜ਼ ਡਿਪਰੈਸ਼ਨ 'ਚ ਵੀ ਮੇਰੇ ਵਪਾਰ 'ਚ ਘਾਟਾ ਪੈ ਰਿਹਾ, ਹਾਏ ਪੈਸੇ ਗਏ, ਪੈਸੇ ਗਏ। ਤੇ ਹੁਣ ਜਦੋਂ ਰਾਤ ਦੀ ਖਬਰ ਆਈ ਹੈ ਤੇ ਘਰ ਵਾਲੀ ਨੇ ਹੌਲੀ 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 ਦੱਸ ਹੀ ਦਿੱਤਾ, ਕਹਿੰਦੀ 20 ਲੱਖ ਮੇਰੇ ਕੋਲ ਵੀ ਪਿਆ। ਤੇ ਰੌਲਾ ਪੈ ਗਿਆ, ਕਹਿੰਦੇ ਤਲਾਕ ਲੈਣਾ, ਤਲਾਕ ਲੈਣਾ। ਲੈ ਕਹਿੰਦੇ ਕਰਾਤਾ ਮੋਦੀ ਨੇ ਤਲਾਕ। ਰੌਲਾ ਪੈ ਗਿਆ, ਕਹਿੰਦੇ ਹੁਣ ਤਲਾਕ ਲੈਣਾ। ਕਹਿੰਦੇ ਇੰਨਾ ਰੌਲਾ ਵੱਧ ਗਿਆ ਉਹਨਾਂ ਦਾ, ਫਿਰ ਬੰਦੇ ਵਿੱਚ ਪਏ। ਉਹ ਕਹਿੰਦਾ ਮੈਂ ਡਿਪਰੈਸ਼ਨ 'ਚ ਜਾਈ ਜਾਂਦਾ, ਇਹ ਇਕੱਲੀ ਹੋਈ 20 ਲੱਖ ਪਤਾ ਨਹੀਂ ਕਾਹਦੇ ਲਈ ਰੱਖਿਆ ਵੀ ਚੋਰੀ ਕਰਕੇ 20 ਲੱਖ। ਤੇ ਸਾਡੇ ਇੱਕ ਸਿੰਘ ਹੈ ਮੇਰੇ ਨਾਲ, ਤੇ ਉਹਦੀ ਬੀਬੀ ਰਾਤ ਉਹਨੂੰ ਕਹਿੰਦੀ 2000 ਰੁਪਈਆ ਹਜ਼ਾਰ ਹਜ਼ਾਰ ਦੇ ਨੋਟ ਲਿਆ ਕੇ ਟੇਬਲ ਤੇ ਰੱਖ ਤੇ ਕਹਿੰਦੀ ਆ ਸਵੇਰੇ ਲਾ ਲਿਓ ਕਿਸੇ ਪਾਸੇ। ਕਹਿੰਦਾ ਕਾਲਾ ਧਨ ਤੇ ਸਾਡੇ ਘਰੋਂ ਹੀ ਨਿਕਲੀ ਜਾਂਦਾ, ਬਾਹਰੋਂ ਤੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਇਹ ਬੀਬੀ ਲਈ ਆਉਂਦੀ ਕਾਲਾ ਧਨ ਇਕੱਠਾ ਕਰਕੇ ਅੰਦਰੋਂ। ਵੀ ਆਹ 2000 ਬੇਬੇ ਹੋਰ ਵੀ ਹੈ ਕਿਤੇ ਲੁਕੋਇਆ, 1500 ਦਾ ਨੋਟ। ਇਹ ਬੜਾ ਕੁਝ ਨਿਕਲਣਾ ਖੁੱਡਾਂ ਚੋਂ।
ਮੈਂ ਸੋਚਦਾ ਸੀ, ਮੈਂ ਕਿਹਾ ਬਾਬੇ ਵੀ ਬੜੇ ਦੁਖੀ ਹੋਣਗੇ, ਇਹਨਾਂ ਨੇ ਵੀ ਸਰ੍ਹਾਣਿਆਂ ਥੱਲੇ ਬਥੇਰਾ ਲੁਕੋ ਲੁਕੋ ਰੱਖਿਆ ਹੋਣਾ। ਹੁੰਦਾ ਹੀ ਹੈ, ਜਿਹੜੇ ਬੰਦੇ ਪਤਾ ਹੀ ਹੈ ਬਥੇਰੇ ਹੈ ਇਦਾਂ ਦੇ, ਸਰਕਾਰਾਂ ਦੇ ਪਾਲੇ ਗੁੰਡੇ ਬਾਬੇ ਬਥੇਰੇ, ਸਰਕਾਰਾਂ ਦੇ ਪਾਲੇ ਹੋਏ, ਔਖੇ ਤੇ ਸਾਰੇ ਹੀ ਹੈ। ਚਲੋ ਕੋਸ਼ਿਸ਼ ਕਰੀਏ ਵੀ ਸੁਧਾਰ ਹੋਵੇ ਕਿਸੇ ਤਰੀਕੇ ਨਾਲ, ਜਿਵੇਂ ਵੀ ਹੈ ਨਾ, ਜੇ ਕੋਈ ਸੁਧਾਰ ਹੋ ਸਕਦਾ ਹੈ ਤੇ ਬਹੁਤ ਚੰਗੀ ਗੱਲ ਹੈ। ਨੌਜਵਾਨਾਂ ਨੂੰ ਬਰਾਬਰ ਦੇ ਹੱਕ ਮਿਲ ਜਾਣ, ਰੁਜ਼ਗਾਰ ਮਿਲ ਜਾਏ ਸਾਡੇ ਵੀਰਾਂ ਨੂੰ, ਨਾ ਬਾਹਰ ਭੱਜਣਾ ਪਵੇ। ਇੰਨਾ ਕੁ ਪੈਸਾ ਜਿੰਨਾ ਕੁ ਖਿਲਰਿਆ ਕਿਤੇ ਬਾਹਰ ਨੂੰ ਆ ਜਾਏ ਨਾ, ਤੇ ਜਿਹੜੇ ਹਰ ਇੱਕ ਨੂੰ ਹੱਕ ਮਿਲ ਜਾਏ, ਕਿਰਪਾ ਹੋ ਜਾਏ। ਬਾਕੀ ਇਹ ਵੀ ਇਹਨਾਂ ਨੂੰ ਬੇਨਤੀ ਕਰ ਦਈਏ ਛੋਟੀ ਜਿਹੀ ਇੱਕ ਨਾਲ, ਸਰਕਾਰਾਂ ਤੱਕ ਤੇ ਵੈਸੇ ਚਲੋ ਇਹ ਗੱਲਾਂ ਪਹੁੰਚਣੀਆਂ ਤੇ ਨਹੀਂ ਹੁੰਦੀਆਂ ਕੰਨਾਂ ਤੱਕ ਇਹਨਾਂ ਤੱਕ, ਪਰ ਇੰਨੀ ਕੁ ਬੇਨਤੀ ਵੀ ਕਰ ਦਈਏ ਵੀ ਇਹ ਨਾ ਹੋਵੇ ਵੀ ਇਕੱਲੇ ਗਰੀਬ ਹੀ ਰਗੜੇ ਜਾਣ, ਵੀ ਜਿਹਨਾਂ ਦਾ 2-4 ਲੱਖ ਕਈਆਂ ਨੇ ਆਸੇ-ਪਾਸੇ ਕਰੇ ਉਹ ਰਗੜੇ ਜਾਣ। ਇਹ ਵੀ ਕਰ ਲਓ ਮਾੜਾ ਜਿਹਾ ਵੀ ਜਿਹੜੀ ਉਹ ਬਾਹਰ ਹੈ ਨਾ, ਜਿਹੜੀ ਤੁਹਾਡੀ ਸਵਿਸ ਬੈਂਕਾਂ 'ਚ ਪੈਸਾ ਪਿਆ ਹੈ, ਉਹ 500 ਦਾ ਜਾਂ 1000 ਦੇ ਨੋਟਾਂ 'ਚ ਨਹੀਂ, ਉਹ ਡਾਲਰਾਂ 'ਚ ਹੈ, ਉਹ ਵੀ ਲਿਆਓ। ਇਹ ਨਾ ਹੋਵੇ ਵੀ ਆਮ ਬੰਦੇ ਰਗੜੇ ਜਾਣ ਤੇ ਉਹਨਾਂ ਦਾ ਪੈਸਾ ਉਵੇਂ ਹੀ ਪਿਆ ਰਹਿ ਜੇ। ਆਖੋ ਸਤਨਾਮ। ਇਹ ਕਾਲਾ ਧਨ ਬਾਹਰੋਂ ਆਉਣ ਦੀਆਂ ਰੌਲਾ ਪੈ ਰਿਹਾ ਪਿਛਲੇ ਕਈ ਸਾਲਾਂ ਦਾ, ਬਾਹਰੋਂ ਵੀ ਆਉਣਾ ਚਾਹੀਦਾ ਨਾ ਫਿਰ, ਅੰਦਰ ਵਾਲਾ ਤੇ ਚੰਗੀ ਗੱਲ ਹੈ, ਇਹਦਾ ਤੇ ਸਵਾਗਤ ਹੈ ਭਾਈ, ਵੀ ਅੰਦਰ ਵਾਲਾ ਕਾਲਾ ਧਨ ਤੇ ਸਵਾਗਤ ਹੈ, ਵੀ ਹਰ ਇੱਕ ਦਾ ਇਹ ਤੇ ਥੋੜਾ ਹੈ ਬਹੁਤ, ਤੇ ਜਿਹੜਾ ਉਹ ਹੈ ਉਹ ਵੀ ਲਿਆਓ। ਕਿਤੇ ਬਾਹਰ ਵਾਲਾ ਇਹਨਾਂ ਦਾ ਡਾਲਰਾਂ ਚੋਂ ਵੀ ਪਿਆ ਰਹਿ ਜੇ ਤੇ ਰਗੜੇ ਵਿਚਾਰੇ ਇੱਧਰ ਵਾਲੇ ਜਾਣ। ਇੱਧਰ ਵਾਲਿਆਂ ਦਾ ਵੀ ਲੈ ਲਓ ਠੀਕ ਹੈ, ਪਰ ਬਾਹਰ ਵਾਲਿਆਂ ਦਾ ਵੀ ਮੰਗਾ ਲਓ। ਉਹ 500 ਦੇ 1000 ਦੇ ਨੋਟਾਂ 'ਚ ਨਹੀਂ, ਉਹ ਤੇ ਡਾਲਰਾਂ 'ਚ ਜਮ੍ਹਾਂ ਹੋਇਆ ਹੋਇਆ ਜਿਹੜਾ ਬਾਹਰਲਾ ਕਾਲਾ ਧਨ, ਉਹ ਵੀ ਆ ਜਾਏ। ਸੋ ਸੁਧਾਰ ਹੋਵੇ ਚੰਗੀ ਗੱਲ ਹੈ, ਤੇ ਗੁਰੂ ਜੀ ਮਿਹਰ ਕਰਦੇ ਆ ਭਾਈ। ਹੁਣ ਇਹ ਤੇ ਵੇਖੋ, ਇਹਨੂੰ ਕਹਿੰਦੇ ਆ ਮਜਬੂਰੀਆਂ। ਜਿਹੜਾ ਫੋਨ ਕਰਕੇ ਕਹਿੰਦਾ 4 ਲੱਖ ਰੁਪਈਆ ਸੇਵਾ ਕਰਨੀ ਹੈ, ਇਹ ਮਜਬੂਰੀ ਹੈ ਵੀ ਹੋਰ ਤੇ ਕਿਸੇ ਪਾਸੇ ਲੱਗਣਾ ਨਹੀਂ, ਚਲੋ ਸੇਵਾ ਹੀ ਕਰ ਲਓ, ਵੀ ਚੱਲ ਇੱਥੇ ਦੇ ਆਓ, ਆਪੇ ਵੇਖੀ ਜਾਏਗੀ ਕਿੱਧਰ ਜਾਏਗਾ। ਹੁਣ ਤੇ ਬਾਬਿਆਂ ਨੇ ਵੀ ਲਾਤੀ ਆ, ਉਹ ਲਿਖ ਕੇ ਲਾਤਾ ਵੀ 500 ਦਾ ਮੱਥਾ ਨਾ ਟੇਕੇ। ਮੈਨੇਜਰਾਂ ਨੂੰ ਕਹਿ ਦਿੱਤਾ ਵੀ 500 ਨਹੀਂ ਲੈਣਾ, 1000 ਦਾ ਨੋਟ ਨਹੀਂ ਲੈਣਾ। ਤੇ ਪੁਲਿਸ ਵਾਲਿਆਂ ਨੇ ਲੰਘ ਜਾਣਾ, ਉਹਨੇ ਕਹਿਣਾ 500 ਲੈ, 500 ਕਹਿ ਕੇ 100 ਹੀ ਦੇ ਦੇ, 500 ਰਹਿਣ ਦੇ ਤੂੰ 100 ਹੀ ਦੇ ਦੇ। ਹੋ ਜਾਣਾ ਸ਼ਾਇਦ ਏਦਾਂ ਹੀ ਹੋਏਗਾ, ਹੁਣ ਲੱਗਦਾ ਤੇ ਏਦਾਂ ਹੀ ਹੈ। ਚਲੋ ਮਹਾਰਾਜ ਕਿਰਪਾ ਰੱਖਣ।